ਤਰਨਤਾਰਨ ਪੁਲਿਸ ਨੇ ਦੋ ਨੌਜਵਾਨਾਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਚਾਰ ਨਜਾਇਜ਼ ਪਿਸਤੌਲਾਂ ਬਰਾਮਦ ਕੀਤੀਆਂ ਨੇ। ਫੜੇ ਗਏ ਮੁਲਜ਼ਮਾਂ ਦੀ ਪਛਾਣ ਜਲੰਧਰ ਦੇ ਰਾਜੀਵ ਗਾਂਧੀ ਵਿਹਾਰ ਨਿਵਾਸੀ ਵਰਨ ਸੱਭਰਵਾਲ ਅਤੇ ਤਰਨਤਾਰਨ ਵਾਸੀ ਵਿਸ਼ਾਲ ਸਾਕਾ ਵਜੋਂ ਹੋਈ ਹੈ। ਡੀਐਸਪੀ ਸਿਟੀ ਕਮਲਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਦਾਣਾ ਮੰਡੀ ਦੇ ਨੇੜੇ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ ਹਥਿਆਰਾਂ ਸਮੇਤ ਘੁੰਮ ਰਹੇ ਨੇ, ਜਿਸ ਤੇ ਪੁਲਿਸ ਪਾਰਟੀ ਨੇ ਜਦੋਂ ਉਕਤ ਲੋਕਾਂ ਨੂੰ ਰੋਕਣਾ ਚਾਹਿਆ ਤਾਂ ਦੋਵੇਂ ਪੁਲਿਸ ਪਾਰਟੀ ਅੱਗੇ ਲੱਗ ਕੇ ਦੌੜ ਗਏ। ਪੁਲਿਸ ਵੱਲੋਂ ਪਿੱਛਾ ਕਰਨ ਕਰਕੇ ਵਰਨ ਸੱਭਰਵਾਲ ਨੂੰ ਫੜ ਲਿਆ ਗਿਆ, ਜਦਕਿ ਉਸ ਦਾ ਦੂਜਾ ਸਾਥੀ ਕਰਨ ਸੱਭਰਵਾਲ ਮੌਕੇ ਤੋਂ ਫਰਾਰ ਹੋ ਗਿਆ। ਡੀਐਸਪੀ ਨੇ ਦੱਸਿਆ ਕਿ ਵਰਨ ਸੱਭਰਵਾਲ ਕੋਲੋਂ ਤਿੰਨ ਦੇਸੀ ਪਿਸਤੌਲ ਤੇ ਰੌਂਦ ਬਰਾਮਦ ਹੋਏ ਨੇ। ਇਸ ਦੇ ਨਾਲ ਹੀ ਡੀਐਸਪੀ ਨੇ ਦੱਸਿਆ ਕਿ ਪਿਛਲੇ ਦਿਨੀਂ ਸ਼ਹਿਰ ਦੇ ਜਸਵੰਤ ਸਿੰਘ ਮੁਹੱਲਾ ਵਿਖੇ ਨਿਰਮਲ ਕੌਰ ਦੇ ਘਰ ਦੇ ਬਾਹਰ ਫਾਇਰਿੰਗ ਕਰਨ ਦੇ ਮਾਮਲੇ ਵਿੱਚ ਸ਼ਾਮਲ ਵਿਸ਼ਾਲ ਸਾਕਾ ਨਾਮ ਦੇ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਫਾਇਰਿੰਗ ਵਿੱਚ ਵਰਤਿਆ ਬੱਤੀ ਬੋਰ ਦਾ ਪਿਸਤੌਲ ਬਰਾਮਦ ਕੀਤਾ ਗਿਆ। ਡੀਐਸਪੀ ਨੇ ਦੱਸਿਆ ਕਿ ਫੜੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਕੱਲ ਐਸਐਚਓ ਸਿਟੀ ਨੂੰ ਇਨਫੋਰਮੇਸ਼ਨ ਆਈ ਸੀ ਵੀ ਦਾਣਾ ਮੰਡੀ ਲਾਗੇ ਕੋਈ ਸ਼ੱਕੀ ਵਿਅਕਤੀ ਹਥਿਆਰਾਂ ਸਮੇਤ ਘੁੰਮਣ ਡਏ ਆ। ਐਸਐਚਓ ਨੇ ਸਮੇਤ ਏਐਸਆਈ ਸੁਖਦੇਵ ਸਿੰਘ ਇਹ ਮੌਕੇ ਤੇ ਗਏ ਤੇ ਉੱਥੇ ਦੋ ਵਿਅਕਤੀ ਵਰਨ ਸੱਭਰਵਾਲ ਤੇ ਇੱਕ ਦੂਸਰੇ ਦਾ ਨਾਮ ਬਾਅਦ ਚ ਪਤਾ ਲੱਗਾ ਕਰਨ ਪੁੱਤਰ ਸੰਦੀਪ, ਇਹ ਪੁਲਿਸ ਪਾਰਟੀ ਨੂੰ ਵੇਖ ਕੇ ਭੱਜ ਪਏ, ਜਿੱਥੋਂ ਵਰਨ ਸੱਭਰਵਾਲ ਨੂੰ ਜਿਹੜਾ ਉੱਥੋਂ ਅਰੈਸਟ ਕਰ ਲਿਆ ਤੇ ਉਹਦੇ ਕੋਲੋਂ ਸਾਨੂੰ ਤਿੰਨ ਕੱਟੇ ਤਿੰਨ ਸੌ ਪੰਦਰਾਂ ਬੋਰ ਦੇ ਮਿਲੇ ਆ, ਜਿਹਦੇ ਖਿਲਾਫ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ। ਦੇਖਾ ਜੀ, ਤੇ ਇਹ ਪੁੱਛਗਿੱਛ ਹੁਣ ਕਰਨ ਡਏ ਆ, ਅਰੈਸਟ ਕੀਤੀ, ਇਹਦਾ ਤਿੰਨ ਦਿਨ ਦਾ ਰਿਮਾਂਡ ਲਿਆ ਵਾ, ਹੁਣ ਪੁੱਛਗਿੱਛ ਕਰਦੇ ਆ ਅਗਲੇ। ਹਜੇ ਫਿਲਹਾਲ ਤੇ ਕੋਈ ਇਹਦੇ ਬਾਰੇ ਨਹੀਂ ਦੱਸਿਆ ਨਾ ਵੀ ਕਿਤੇ ਪਹਿਲਾਂ ਯੂਜ਼ ਕੀਤੇ ਜਾਂ ਨਹੀਂ, ਪੁੱਛਗਿੱਛ ਕਰ ਰਹੇ ਹੁਣ। ਇਹ ਵਰਨ ਸੱਭਰਵਾਲ ਜਿਹੜਾ ਇਹ ਜਲੰਧਰ ਦਾ ਰਾਜੀਵ ਗਾਂਧੀ ਵਿਹਾਰ ਦਾ ਰਹਿਣ ਵਾਲਾ ਵਾ ਤੇ ਇੱਥੇ ਇਹਦੀ ਭੂਆ ਵਾ ਤਰਨਤਾਰਨ। ਹਾਂ, ਇਹ ਦੂਸਰਾ ਜਿਹੜਾ ਵਾ ਇਹ ਤਿੰਨ ਚਾਰ ਦਿਨ ਪਹਿਲੋਂ ਜਸਵੰਤ ਸਿੰਘ ਮਹੱਲਾ ਨਿਰਮਲ ਕੌਰ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ, ਉਹਦਾ ਕੇਸ ਰਜਿਸਟਰਡ ਸੀ ਤਰਨਤਾਰਨ ਸਿਟੀ 'ਚ। ਇਹ ਉਹਦੇ ਵਿੱਚ ਵਿਸ਼ਾਲ ਸ਼ਾਖਾ ਜਿਹੜਾ ਅਰੈਸਟ ਕੀਤਾ ਤੇ ਉਹਦੇ ਕੋਲੋਂ ਜਿਹੜਾ ਅਹ, ਵਾਰਦਾਤ 'ਚ ਵਰਤਿਆ ਗਿਆ ਪਿਸਟਲ ਬੱਤੀ ਬੋਰ ਸੱਤ ਪੁਆਇੰਟ ਛੇ ਪੰਜ ਦਾ, ਉਹ ਰਿਕਵਰ ਕੀਤਾ ਹੈ। ਇਹ ਬਸ ਵਿਹਲੇ ਇਹਨਾਂ ਗੈਂਗ ਜਿਹੇ ਬਣਾਏ ਆ ਤੇ ਆਪਸ 'ਚ ਇਹੋ ਹੀ ਮੰਗਾਂ ਮੁੰਗਾਂ ਤੇ ਇੱਕ ਦੂਜੇ ਨਾਲ ਜਾਂਦੇ ਆ।